ਕੁਆਲਿਟੀ ਬਾਈ ਜੀ, ਕੁਆਲਿਟੀ ਬਹੁਤ ਵਧੀਆ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ ਹੈ ਜਮਾ। ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਆਪਣਾ, ਇੱਕ ਨੰਬਰ ਦਾ ਮਾਲ ਲੈ ਕੇ ਆਉਣੇ ਆਪਾਂ। ਜੀ। ਇਹ ਆਹ ਦੇਖੋ, ਆਹ ਹੈ ਜੀ ਰਜਾਈ। ਰਜਾਈ 'ਚ ਪਤਾ ਨਹੀਂ ਤਾਂ ਕੀ ਕੋਈ ਪਾਇਆ ਜੀ ਇਹਦੇ 'ਚ, ਪਤਾ ਫਾਈਬਰ ਫੂਬਰ ਪਾਈ ਹੈ। ਬਾਈ ਸਾਰੇ ਹੀ ਵੀਰਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਇਹ ਜਿਹੜੀ ਲੋਕੇਸ਼ਨ ਹੈ ਆਪਣੀ ਵੀਰ ਜੀ, ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਜ਼ਿਲ੍ਹਾ ਬਠਿੰਡਾ ਜੀ ਆਪਣਾ। ਮਾਨਸਾ ਬਠਿੰਡਾ ਰੋਡ ਤੇ ਪਿੰਡ ਹੈ ਜੀ, ਬਹੁਤ ਵੱਡਾ ਵੱਡਾ ਪਿੰਡ ਹੈ maiser khana, ਜਿੱਥੇ ਆਪਣਾ Manjinder cloth house ਦਾ ਇਹ ਸ਼ੋਰੂਮ ਹੈ ਜੀ ਕੱਪੜੇ ਦਾ। ਬਹੁਤ ਹੀ ਵਧੀਆ ਕੁਆਲਿਟੀ, ਬਹੁਤ ਹੀ ਸਸਤਾ ਰੇਟ। ਤੇ ਵੀਰ ਜੀ ਹੁਣ ਦੇਖੋ ਗਰਮੀਆਂ ਜ਼ੋਰ ਫੜ ਚੱਲੀਆਂ ਤੇ ਗਰਮੀਆਂ ਦੇ ਕਾਟਨ, ਆਪਣੇ ਕੋਲ ਕਾਟਨ ਦੀ ਬਹੁਤ ਵਧੀਆ ਵੈਰਾਈਟੀ ਹੈ, ਬਹੁਤ ਜ਼ਿਆਦਾ ਵੈਰਾਈਟੀ ਹੈ ਕਾਟਨ ਦੀ ਜੀ। ਜਿਹੋ ਜਿਹੀ ਮਰਜ਼ੀ ਪ੍ਰਕਾਰ ਦੀ ਲੈ ਲਓ, ਸਸਤੇ ਤੋਂ ਡੇਢ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਆਪਣੇ ਕੋਲੇ, ਤੇ ਤਾਹਾਂ ਤੋਂ ਜਿੰਨਾ ਮਰਜ਼ੀ ਲੈ ਲਓ ਵੀਰੇ, ਬਾਰਾਂ ਸੌ, ਪੰਦਰਾਂ ਸੌ ਹਰ ਇੱਕ ਥਾਂ ਮਿਲਦਾ ਹੈ। ਮੇਰੇ ਕਹਿਣ ਦਾ ਭਾਵ ਇਹੀ ਹੈ ਵੀ ਜੀ ਹੁਣ ਤੋਂ ਗਰਮੀਆਂ ਆ ਗਈਆਂ, ਕਾਟਨ ਦੀ ਜ਼ਿਆਦਾ ਮੰਗ ਹੈ, ਆਪਾਂ ਜ਼ਿਆਦਾ ਕਾਟਨ ਲੈ ਕੇ ਆਉਂਦੇ ਹਾਂ। ਬਹੁਤ ਹੀ ਵਧੀਆ ਤੁਹਾਡੇ ਵਾਸਤੇ ਨਵੇਂ ਨਵੇਂ ਆਰਟੀਕਲ ਲੈ ਕੇ ਆਏ, ਤੁਹਾਨੂੰ ਦਿਖਾਉਣੇ ਆ। ਤੁਹਾਡੇ ਵੀਰ ਜੀ ਪੰਜ ਚਾਰ ਮਿੰਟ ਲਵਾਂਗੇ, ਵੱਧ ਨਹੀਂ ਲੈਂਦੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਰ ਜੀ ਜ਼ਰੂਰ ਦੇਖਿਆ ਕਰੋ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰ ਬਣ ਕੇ। ਸਾਡਾ ਵੀ ਹੌਸਲਾ ਵੱਧ ਜਾਂਦਾ ਵੀ ਹਾਂ ਇਹ ਲੋਕ ਸਾਨੂੰ ਪਸੰਦ ਕਰਦੇ ਆ, ਸਾਡਾ ਕੱਪੜਾ ਦੇਖਦੇ ਆ ਲੋਕ, ਤਾਂ ਹੀ ਇਸ ਗੱਲ ਕਰਕੇ ਸਾਨੂੰ ਪਤਾ ਲੱਗਦਾ ਜੀ। ਊਂ ਤਾਂ ਜਿਹਨੇ ਵੀਡੀਓ ਦੇਖ ਲਈ ਛੱਡਤੀ, ਸਾਨੂੰ ਪਤਾ ਨਹੀਂ ਲੱਗਦਾ ਜੀ। ਤੇ ਜਦੋਂ ਸਬਸਕ੍ਰਾਈਬਰ ਸ਼ੇਅਰ ਵੱਧਦਾ ਨਾਲ ਤਾਂ ਸਾਡਾ ਵੀ ਹੌਸਲਾ ਨਾਲ ਵੱਧਦਾ ਵੀ ਹਾਂ ਸਾਡਾ ਕੱਪੜਾ ਲੋਕ ਪਸੰਦ ਕਰਦੇ ਆ, ਸਾਡਾ ਕੱਪੜਾ ਲੋਕ ਦੇਖਦੇ ਆ। ਤੇ ਵੀਰ ਜੀ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ, ਜਿਹੜੇ ਮੇਰੇ ਵੀਰ ਭਰਾ ਮੈਥੋਂ ਲੈ ਕੇ ਜਾਂਦੇ ਆ ਉਹ ਵੀ ਸਾਨੂੰ ਦੱਸਿਆ ਕਰੋ ਜ਼ਰੂਰ ਵੀ ਤੁਹਾਡਾ ਕਿੱਦਾਂ ਦਾ ਕੱਪੜਾ ਲੱਗਿਆ। ਤੇ ਜਾਂ ਜਿਹੜੇ ਵੀਡੀਓ ਦੇਖਦੇ ਵੀਰ ਜੀ ਉਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਾਈ ਬਣ ਕੇ ਵੀ ਕੀ ਕਿਵੇਂ ਅਸੀਂ ਬੋਲਦੇ ਹਾਂ ਜੀ, ਇਸ ਤੋਂ ਗਲਤੀ ਮਲਤੀ ਰਹਿੰਦੀ ਹੈ, ਕੀ ਤੁਹਾਡੀ ਕੁਆਲਿਟੀ ਹੈ, ਕਿੱਥੇ ਸਾਤੋਂ ਗਲਤੀ ਰਹਿ ਗਈ, ਤਾਂ ਸਾਨੂੰ ਜ਼ਰੂਰ ਦੱਸਿਆ ਕਰੋ। ਬਾਈ ਜੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਆਪਾਂ ਕਾਟਨ ਤੋਂ, ਤੇ ਵੀਰ ਬਣ ਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਇੱਕ ਵੀਡੀਓ ਦਾ ਮਕਸਦ ਇਹ ਹੁੰਦਾ ਵੀ ਜੀ ਕੁਆਲਿਟੀ ਵੀ ਚੈੱਕ ਕਰਿਆ ਕਰੋ ਵੀਰ ਜੀ, ਇੱਕ ਰੇਟ ਚੈੱਕ ਕਰਿਆ ਕਰੋ। ਵੀਡੀਓ ਤੁਸੀਂ ਹੋਰ ਵੀ ਬਹੁਤ ਦੇਖਦੇ ਹੋਵੋਗੇ, ਬਹੁਤ ਚੱਲਦੀ ਹੈ ਵੀਡੀਓ, ਤੇ ਉਹ ਉਹਨਾਂ ਨਾਲੋਂ ਆਪਣਾ ਕੁਆਲਿਟੀ ਚੈੱਕ ਕਰਿਆ ਕਰੋ ਤੇ ਰੇਟ ਚੈੱਕ ਕਰਿਆ ਕਰੋ। ਬਾਈ ਜੀ ਪਹਿਲਾਂ ਆਪਾਂ ਕਾਟਨ ਤੋਂ ਸਟਾਰਟ ਕਰਦੇ ਹਾਂ। ਇਹ ਆਪਣਾ ਸ਼ੰਕਰ ਦਾ ਮਾਲ ਹੈ ਜੀ, ਕਾਟਨ ਹੈ, ਇਹ ਮੈਚਿੰਗ ਦੀ ਕਾਟਨ ਹੈ ਜੀ। ਆਹ ਦੇਖੋ ਚੈੱਕ ਕਰੋ ਬਾਈ ਜੀ, ਹੌਲਾ ਫੁੱਲ ਵਰਗਾ ਤਾਂ ਕੱਪੜਾ ਹੈ ਬਾਈ ਜੀ ਇਹ, ਜਮਾ ਪੂਰਾ ਜਮਾ ਸਟੈਂਡਰਡ ਦਾ ਮਾਲ ਹੈ ਜੀ, ਜਮਾ ਪਤਲਾ ਜਮਾ ਐ ਜਮਾ ਹੌਲਾ ਫੁੱਲ ਵਰਗਾ ਪਿਓਰ ਕਾਟਨ ਹੈ ਜੀ। ਆਹ ਇਹਦੀ ਬਾਟਮ ਹੈ ਜੀ, ਦੇਖੋ ਸ਼ੰਕਰ ਦੀ ਕੁਆਲਿਟੀ ਹੈ ਜੀ, ਸ਼ੰਕਰ ਦਾ ਬ੍ਰਾਂਡ ਹੈ, ਬਹੁਤ ਸੋਹਣਾ ਬ੍ਰਾਂਡ ਹੈ ਜੀ ਇਹ, ਇੱਕ ਨੰਬਰ ਦਾ ਕੁਆਲਿਟੀ ਹੈ ਜੀ ਇਹ।
ਇਹਦੇ ਵਿੱਚ ਆਪਣੇ ਕੋਲੇ ਬਾਹਲੇ ਤਾਂ ਨਹੀਂ, ਭਾਵੇਂ ਦੋ ਸੌ ਡਿਜ਼ਾਈਨ ਲੈ ਲਓ ਜੀ, ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜੂਗਾ। ਇਹ ਆਹ ਚੈੱਕ ਕਰੋ ਜੀ, ਦੇਖੋ ਡਿਜ਼ਾਈਨ। ਆਪਾਂ ਤੁਹਾਨੂੰ ਪੰਜ ਚਾਰ ਤਾਂ ਖੋਲ ਕੇ ਦਿਖਾਵਾਂਗੇ ਜੀ, ਤੇ ਦੂਜੇ ਡਿਜ਼ਾਈਨ ਤੁਹਾਨੂੰ ਆਪਾਂ ਦਿਖਾਵਾਂਗੇ ਉਵੇਂ ਜੀ ਕੋ ਡੰਡਿਆਂ ਤੇ ਡੰਡਿਆਂ ਤੇ ਆਉਂਦਾ ਮਾਲ, ਦੋ ਦੋ ਸੂਟਾਂ ਦੇ ਹੁੰਦੀ ਹੈ ਵੀਰ ਜੀ ਲੇਅਰ ਇਹਦੀ। ਦੂਜਾ ਮਾਲ ਤੁਹਾਨੂੰ ਦਿਖਾਵਾਂਗੇ ਆਪਾਂ ਉਵੇਂ ਜਿੱਕੂ। ਤੇ ਵੀਰ ਜੀ ਕੁਆਲਿਟੀ ਚੈੱਕ ਕਰੋ, ਕੁਆਲਿਟੀ ਬਹੁਤ ਹੀ ਵਧੀਆ ਕੁਆਲਿਟੀ ਹੈ। ਐ ਨਹੀਂ ਹੈ ਵੀ ਇਹ ਚਾਲੂ ਕੁਆਲਿਟੀ ਨਹੀਂ ਹੈਗੀ ਵੀ ਮਾਲ ਵੀ ਨਿਕੰਮਾ ਮਾਲ ਹੈ, ਉਹ ਕਮਾਲ ਮਾਲ ਨਹੀਂ ਹੈਗਾ। ਇਹ ਤਮੰਨਾ ਕੰਪਨੀ ਦੇ ਜੀ ਆਪਣੇ ਕੋਲ ਸ਼ੰਕਰ, ਤਮੰਨਾ ਤੇ ਏਕਾਟੈਕਸ। ਇਹ ਬਾਈ ਜੀ ਆਪਣੇ ਕੋਲ ਇਹ ਕੁਆਲਿਟੀਆਂ ਨੇ। ਇਹ ਆਹ ਕੁਆਲਿਟੀ ਚੈੱਕ ਕਰੋ ਬਾਈ ਜੀ, ਦੇਖੋ, ਇਹ ਦੇਖੋ ਬਾਈ ਜੀ, ਬਾਈ ਜੀ ਜਗ ਜਮਗ ਜਗਮਗ ਕਰਦਾ ਬਾਈ ਜੀ ਸੂਟ, ਦੇਖੋ ਕਿੰਨਾ ਕੁਆਲਿਟੀ ਚੰਗੀ ਹੈ। ਇਹ ਬਾਈ ਜੀ ਮੈਚਿੰਗ ਹੈ, ਦੇਖੋ ਚੈੱਕ ਕਰੋ ਸਮਾਰ ਕੇ। ਇਹ ਆਹ ਮੈਚਿੰਗ ਹੈ ਬਾਈ ਜੀ, ਦੇਖੋ ਆਹ ਇਹਦੀ ਬਾਟਮ ਹੈ ਵੀਰ ਜੀ, ਦੇਖੋ, ਤੇ ਉਹ ਉਹ ਇਹਦੇ ਸੀ ਕਮੀਜ਼। ਕੁਆਲਿਟੀ ਬਾਈ ਜੀ, ਕੁਆਲਿਟੀ ਬਹੁਤ ਵਧੀਆ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ ਹੈ ਜਮਾ। ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਆਪਣਾ, ਇੱਕ ਨੰਬਰ ਦਾ ਮਾਲ ਲੈ ਕੇ ਆਉਣੇ ਆਪਾਂ। ਇਹ ਆ ਵੀ ਦੇਖੋ ਬਾਈ ਜੀ, ਚੈੱਕ ਕਰੋ, ਇਹ ਵੀ ਇਹ ਵੀ ਸ਼ੰਕਰ ਦਾ ਮਾਲ ਹੈ ਜੀ, ਚੈੱਕ ਕਰੋ। ਕੱਲੀ ਕੱਲੀ ਕੁਆਲਿਟੀ ਚੈੱਕ ਕਰੋ ਬਾਈ, ਕੱਲਾ ਕੱਲਾ ਸੂਟ ਦੇਖੋ। ਇਹ ਆ ਇਹਦੀ ਬਾਟਮ ਆ ਗਈ, ਦੇਖੋ ਵੀਰੇ ਬਾਈ, ਜਮਾ ਐ ਇੱਕ ਨੰਬਰ ਕੁਆਲਿਟੀ ਹੈ ਜੀ, ਮਲਿਆਈ ਵਰਗਾ ਕੱਪੜਾ ਹੈ ਜੀ, ਇੱਕ ਨੰਬਰ ਸਟੈਂਡਰਡ ਦਾ ਮਾਲ ਹੈ ਜੀ, ਹੌਲਾ ਫੁੱਲ ਵਰਗਾ ਕਾਟਨ ਹੈ ਜੀ, ਪਿਓਰ ਕਾਟਨ। ਕੋਈ ਇਸ ਗੱਲ ਤੇ ਜੇ ਕੋਈ ਕਹੇ ਦੇ ਜ਼ਿੰਮੇਵਾਰੀ ਹੈ। ਇਹਦਾ ਰੇਟ ਵੀ ਜੀ ਆਪਣਾ ਸੱਤ ਸੌ ਰੁਪਿਆ ਰੇਟ ਹੈ ਵੀਰ ਜੀ। ਜੇ ਕੋਈ ਮੇਰਾ ਵੀਰ ਭਰਾ ਦੁਕਾਨਦਾਰ ਰੀਸੇਲਰ ਦਾ ਕੰਮ ਕਰਦਾ ਹੈ, ਘਰਾਂ ਦੇ ਵਿੱਚ ਆਪਣੇ ਵੇਚਣ ਦਾ ਕੰਮ ਕਰਦਾ ਹੈ, ਉਹਨਾਂ ਦਾ ਮਾਣ ਤਾਨ ਬਾਈ ਜੀ ਬਹੁਤ ਵਧੀਆ ਕਰਾਂਗੇ, ਕਿਉਂਕਿ ਬਾਈ ਜੀ ਉਹਨਾਂ ਨੇ ਵੀ ਦੋ ਰੁਪਏ ਬਣਾਉਣੇ ਹੁੰਦੇ ਆ, ਉਹਨਾਂ ਨੂੰ ਆਪਾਂ ਬਹੁਤ ਜ਼ਿਆਦਾ ਲੈਸ ਲਾਵਾਂਗੇ। ਤੇ ਕੱਲਾ ਕੱਲਾ ਸੂਟ ਇਹ ਸੱਤ ਸੌ ਰੁਪਿਆ ਰੇਟ ਹੈ ਵੀਰ ਜੀ। ਕੁਆਲਿਟੀ ਇਹਦੀ ਚੈੱਕ ਕਰੋ, ਆਹ ਦੇਖੋ ਵੀਰ ਜੀ, ਤਮੰਨਾ ਸ਼ੰਕਰ ਦਾ ਮਾਲ ਦੇਖੋ, ਬ੍ਰਾਂਡ ਚੈੱਕ ਕਰੋ ਵੀਰ ਜੀ, ਸ਼ੰਕਰ ਸ਼ੰਕਰ ਦੇ ਘਰਾਂ ਦਾ ਮਾਲ ਆ ਬਾਈ ਜੀ ਆਪਣੇ ਕੋਲੇ। ਆਹ ਦੇਖੋ ਚੈੱਕ ਕਰੋ, ਕੱਲਾ ਕੱਲਾ ਸੂਟ ਚੈੱਕ ਕਰੋ ਬਾਈ ਜੀ, ਦੇਖੋ ਕਿੰਨਾ ਵਧੀਆ। ਆਹ ਦੇਖੋ ਇੱਥੋਂ ਮਾਲ ਚੈੱਕ ਕਰੋ, ਦੇਖੋ ਬਾਈ ਜੀ, ਜ਼ੂਮ ਕਰ ਦੇਖ, ਦੇਖ ਬਾਈ ਜੀ, ਦੇਖੋ। ਹਾਂ, ਆਹ ਸ਼ੰਕਰ ਦੇ ਘਰਾਂ ਦਾ ਮਾਲ ਆ ਬਾਈ ਜੀ। ਆਹ ਦੇਖੋ ਬਾਈ ਜੀ, ਚੈੱਕ ਕਰੋ। ਆਹ ਏਕੇ ਟੈਕਸ ਦਾ ਮਾਲ ਆ ਵੀਰ ਜੀ, ਚੈੱਕ ਕਰ ਲਓ। ਏਕੇ ਟੈਕਸ ਤੇ ਤਮੰਨਾ ਤੇ ਸ਼ੰਕਰ ਬਾਈ ਜੀ ਦੋ ਤਿੰਨ ਘਰਾਂ ਦਾ ਮਾਲ ਆ ਪੂਰਾ। ਆਪਾਂ ਵਧੀਆ ਕੁਆਲਿਟੀ ਦਾ ਮਾਲ ਰੱਖਦੇ ਆ, ਉਹ ਕੰਮ ਨਹੀਂ ਹੈਗਾ। ਆਹ ਦੇਖੋ ਚੈੱਕ ਕਰੋ ਬਾਈ ਜੀ। ਮੈਂ ਕਹਿੰਦਾ ਬਾਈ ਜੀ ਜਿੰਨਾ ਮਰਜ਼ੀ ਲੈ ਲਓ ਬਾਈ, ਵਾਧੂ ਜਗ੍ਹਾ ਆਪਣੇ ਕੋਲ ਪਿਆ ਮਾਲ ਇਹ। ਇਹ ਚੈੱਕ ਕਰੋ ਬਾਈ ਜੀ, ਆਹ ਦੇਖੋ ਬਾਈ ਜੀ, ਆਹ ਦੇਖੋ ਪੂਰਾ ਵਧੀਆ ਕੁਆਲਿਟੀ ਦਾ ਮਾਲ ਆ ਬਾਈ ਜੀ ਇਹ। ਇੱਕ ਵੀ ਜੀ ਆਪਣੇ ਕੋਲ ਤਮੰਨਾ ਕੰਪਨੀ ਦੀ ਹੋਰ ਆ ਗਿਆ। ਇਹ ਆਹ ਕੁਆਲਿਟੀ ਦਾ ਕੱਪੜਾ ਜੀ ਦੇਖੋ, ਮੈਚਿੰਗ ਕੱਪੜਾ ਜੀ, ਨਾਲ ਪਿਓਰ ਦਾ ਦੁਪੱਟਾ ਜੀ। ਇਹ ਫਰੰਟ ਤੇ ਬਹੁਤ ਵਧੀਆ ਕਢਾਈ ਹੈ ਜੀ, ਨਾਲ ਤਾਂ ਫਰੰਟ ਤੇ ਹੈ ਜੀ। ਆਹ ਦੇਖੋ ਚੈੱਕ ਕਰੋ ਵੀਰ ਜੀ, ਤੇ ਐਵੇਂ ਜੀ ਕੋ ਐਵੇਂ ਜੀ ਕੋ ਇਹਦੇ ਇੱਧਰ ਆਈ ਮੂਹਰੇ, ਇਹ ਦੇਖੋ ਜੀ, ਦੋਨੇ ਪਾਸੋਂ ਕਢਾਈ ਕੀਤੀ, ਕਢਾਈ ਨਹੀਂ ਪ੍ਰਿੰਟ ਹੀ ਹੈ ਜੀ, ਵਿੱਚ ਵਰਕ ਜੇ ਲੱਗਿਆ, ਬਹੁਤ ਸੋਹਣੇ ਲੱਗਿਆ ਦਾ ਚੀਜ਼। ਇਹ ਚੀਜ਼ ਲਹਿੰਦੀ ਨਹੀਂ ਹੈਗੀ ਜੀ, ਬਹੁਤ ਸੋਹਣੇ ਵਰਕ ਜੇ ਹੈ ਜੀ। ਇਹਦੇ ਨਾਲ ਪਿਓਰ ਦਾ ਨਾਲ ਦੁਪੱਟਾ ਜੀ, ਆ ਚੈੱਕ ਕਰੋ। ਤੇ ਆਹ ਦੁਪੱਟਾ ਜੀ, ਪਿਓਰ ਦਾ ਦੁਪੱਟਾ ਨਾਲ ਜੀ, ਬਹੁਤ ਹੀ ਸੋਹਣਾ ਦੁਪੱਟਾ ਹੈ। ਇਹਦਾ ਰੇਟ ਵੀ ਜੀ ਛੇ ਸੌ ਰੁਪਿਆ ਰੇਟ ਹੈ। ਦੁਕਾਨਦਾਰੀ ਵਾਸਤੇ ਜੀ ਆਪਾਂ ਲਾਵਾਂਗੇ ਲੈਸ ਅਗਲੇ ਨੂੰ। ਇੱਕ ਤੁਹਾਨੂੰ ਖੋਲ੍ਹ ਕੇ ਹੋਰ ਦਿਖਾਉਣੇ ਆ ਵੀਰ ਜੀ, ਚੈੱਕ ਕਰੋ। ਆਹ ਦੇਖੋ ਬਾਈ ਜੀ, ਤਮੰਨਾ ਕੰਪਨੀ ਦਾ ਕੱਪੜਾ ਜੀ, ਕੋਈ ਦੇਸੀ ਨਹੀਂ ਹੈਗਾ, ਪੂਰਾ ਵਧੀਆ ਮਾਲ ਹੈ ਜੀ। ਐ ਨਹੀਂ ਹੈਗਾ ਕੁਆਲਿਟੀ ਦਾ ਵੀ ਨਿਕੰਮਾ ਕੱਪੜਾ ਹੋਊਗਾ। ਤੇ ਆਹ ਚੈੱਕ ਕਰੋ ਜੀ, ਪੂਰੀ ਫੁੱਲ ਲੈਂਥ ਹੈ ਜੀ, ਮੈਚਿੰਗ ਹੋਊਗਾ ਜੀ। ਆਹ ਦੇਖੋ, ਚੈੱਕ ਕਰੋ ਜੀ। ਆਹ ਆਹ ਇਹਦਾ ਦੁਪੱਟਾ ਹੈ ਜੀ, ਪਿਓਰ ਦਾ ਦੁਪੱਟਾ ਹੈ, ਪੂਰਾ ਵਧੀਆ ਫੁੱਲ ਪਿਓਰ ਦੁਪੱਟਾ ਹੈ ਜੀ। ਕੱਲਾ ਕੱਲਾ ਸੂਟ ਦਾ ਰੇਟ ਛੇ ਸੌ ਰੁਪਈਆ ਜੀ। ਜੇ ਕੋਈ ਮੇਰਾ ਵੀਰ ਭਰਾ ਦੁਕਾਨਦਾਰ ਹੈ, ਉਹਨੂੰ ਲਾਵਾਂਗੇ ਲੈਸ ਵਧੀਆ ਜੱਚ ਕੇ ਜੀ, ਉਹਨੂੰ ਵੀ ਤਾਂ ਚਾਰ ਰੁਪਈਏ ਵਧੀਆ ਬਣਨਗੇ ਜੀ। ਇਹ ਆ ਇਹਦਾ ਬਾਟਮ ਹੁੰਦਾ ਜੀ, ਵਿੱਚ ਇਹਦੇ ਬਾਟਮ ਹੁੰਦੀ ਹੈ ਜੀ। ਆਹ ਦੇਖੋ, ਆਹ ਬਾਟਮ ਦਾ ਕੱਪੜਾ ਬਣਾਇਆ ਜੀ ਦਿੱਤਾ ਹੈ ਨਾਲ, ਆਹ ਬਾਟਮ ਦਾ ਕੱਪੜਾ ਨਾਲ ਦਿੱਤਾ ਹੈ ਜੀ। ਇੱਕ ਵੀ ਜੀ ਆਪਾਂ ਨਵਾਂ ਆਰਟੀਕਲ ਲੈ ਕੇ ਆਏ ਆ। ਇਹਦੇ ਵਿੱਚ ਦੇਖੋ ਜੀ, ਹੁਣ ਏਸੀਆਂ ਦੀ ਰੁੱਤ ਚੱਲ ਪਈ, ਏਸੀ ਚੱਲ ਪਏ ਵੀ ਜੀ ਘਰ ਘਰ ਆਪਣੇ, ਹਰ ਇੱਕ ਦੇ ਘਰੇ, ਕੋਈ ਗਰੀਬ ਹੈ ਕੋਈ ਅਮੀਰ ਹੈ, ਕੋਈ ਵੀ ਬੰਦਾ ਜੀ ਏਸੀ ਤੋਂ ਬਿਨਾਂ ਤਾਂ ਕੋਈ ਸਾਰਦਾ ਨਹੀਂ। ਦੇਖੋ ਹਰ ਇੱਕ ਦੇ ਘਰੇ ਏਸੀ ਹੈਗੀ ਹੈਗੇ ਨਾ। ਤੇ ਏਸੀਆਂ ਦਾ ਇੱਕ ਆਪਣੇ ਕੋਲੇ ਬ੍ਰਾਂਡ ਆਇਆ ਜੀ। ਇਹਦੇ ਵਿੱਚ ਇੱਕ ਤਾਂ ਚਾਦਰ ਹੈ ਜੀ ਦਿੱਤੀ ਹੋਈ ਹੈ, ਇੱਕ ਏਸੀ ਦੀ ਰਜਾਈ ਦਿੱਤੀ ਹੋਈ ਜੀ। ਸਾਰਾ ਸੈੱਟ ਹੈ ਵੀਰ ਜੀ ਬਣਿਆ ਬਣਾਇਆ ਆਪਣੇ ਕੋਲੇ। ਆਹ ਕੱਪੜਾ ਜੀ ਬਹੁਤ ਵਧੀਆ, ਆਹ ਦੇਖੋ ਇਹਦੀ ਬਣਾਈ ਹੋਈ ਹੈ, ਪੈਕਿੰਗ ਬਣਾਈ ਹੋਈ ਹੈ ਜੀ ਵਿੱਚ ਹੀ। ਤਾਂ ਇਹਦੇ ਵਿੱਚੋਂ ਮਤਲਬ ਬਹੁਤ ਦਿੱਤਾ ਹੈ ਜੀ, ਆਹ ਦਿੱਤੀ ਹੈ ਚਾਦਰ ਵਿੱਚ ਤੇ ਇਹਦੇ ਵਿੱਚ ਰਜਾਈ ਹੈ। ਤੁਹਾਨੂੰ ਖੋਲ੍ਹ ਕੇ ਦਿਖਾਉਣਾ ਵੀ ਜੀ, ਚੈੱਕ ਕਰ ਲਓ। ਪਹਿਲਾਂ ਤਾਂ ਚਾਦਰ ਚੈੱਕ ਕਰੋ ਵੀਰ ਜੀ, ਚਾਦਰ ਦੇਖੋ ਬਾਈ ਜੀ, ਠੰਡੀ ਜਮਾ ਬਰਫ਼ ਵਰਗੀ ਹੈ, ਐ ਮੰਨ ਲਓ ਵੀ ਠੰਡੀ ਹੈ ਜਮਾ। ਆਹ ਦੇਖੋ, ਚੈੱਕ ਕਰੋ ਵੀ ਜੀ, ਬਰਫ਼ ਦਾ ਇਹਦਾ design ਚੈੱਕ ਕਰੋ ਪਹਿਲਾਂ ਚਾਦਰ ਦਾ, ਕਿੰਨਾ design ਵਧੀਆ ਤੇ ਕਿੰਨਾ ਖੁੱਲ੍ਹਾ ਦਿੱਤੀ ਹੋਈ ਹੈ। ਸਾਈਜ਼ ਦੇਖੋ ਕਿੱਡਾ ਖੁੱਲ੍ਹਾ ਬਾਈ ਜੀ, ਪੂਰੀ ਫੁੱਲ ਸਾਈਜ਼ ਹੈ। ਇਹ ਨਹੀਂ ਹੈ ਵੀ ਸਾਡੇ ਬੈੱਡ ਵੱਡੇ ਹੈ ਜੀ, ਸਾਡੇ ਬੈੱਡ ਸਾਢੇ ਛੇ ਫੁੱਟੇ ਹੈ ਜੀ, ਸਾਡੇ ਬੈੱਡ ਚੁਹੱਤਰ ਇੰਚ ਹੈ ਜੀ, ਇਹ ਨਹੀਂ ਹੋ ਸਕਦਾ। ਸਾਈਜ਼ ਇਹਦਾ ਫੁੱਲ ਹੈ ਜੀ। ਇਹ ਆਹ ਦੇਖੋ, ਆਹ ਇਹਦੀ ਰਜਾਈ, ਰਜਾਈ 'ਚ ਪਤਾ ਨਹੀਂ ਤਾਂ ਕੀ ਕੋਈ ਪਾਇਆ ਜੀ ਇਹਦੇ 'ਚ, ਪਤਾ ਫਾਈਬਰ ਫੂਬਰ ਪਾਈ ਹੈ ਤੇ ਮੋਟੀ ਹੈ, ਪੋਲੀ ਜਮਾ ਰੂੰ ਵਰਗੀ ਪੋਲੀ ਹੈ ਜਮਾ। ਦੇਖੋ ਵਧੀਆ ਪੋਲੀ ਰਜਾਈ ਹੈ ਜੀ। ਆਹ ਦੇਖੋ ਸਾਈਜ਼ ਚੈੱਕ ਕਰੋ ਜੀ ਇਹਦਾ, ਪਹਿਲਾਂ design ਚੈੱਕ ਕਰੋ, ਫਿਰ ਸਾਈਜ਼ ਚੈੱਕ ਕਰੋ। ਐ ਠੰਡੀ ਜਮਾ ਬਰਫ਼ ਦੇ ਗੋਲੇ ਜਮਾ। ਦੇਖੋ ਜੀ, ਇੱਕ ਵਾਰੀ ਤੁਹਾਨੂੰ ਖੋਲ ਕੇ ਵੀ ਦਿਖਾਉਣੇ ਆ ਪੈਕਿੰਗ ਵੀ, ਪੈਕਿੰਗ ਇਹਦੀ ਦੇਖੋ ਕਿਹੜੇ ਹਿਸਾਬ ਦੀ ਕੀਤੀ ਹੋਈ ਹੈ। ਮੈਂ ਤੁਹਾਨੂੰ ਇਸੇ ਗੱਲ ਦੇ ਬਾਰੇ ਦਿਖਾਈਏ ਦਿਖਾਉਣਾ ਵੀ ਇੱਕ ਖੋਲ ਕੇ ਦਿਖਾਵਾਂਗੇ ਤੁਹਾਨੂੰ, ਸਾਰੀਆਂ ਤਾਂ ਨਹੀਂ ਖੋਲ ਕੇ ਦਿਖਾ ਸਕਦੇ।
ਖਰਾਬ ਆ।
ਆਪਣੇ ਕੋਲੇ ਬਹੁਤ ਜ਼ਿਆਦਾ ਮਾਲ ਆਇਆ ਜੀ, ਸੱਤਰ ਅੱਸੀ ਪੀਸ ਆਏ ਹੋਏ ਆ ਜੀ।
ਸਰਾਣੇ ਵੀ ਆ ਨਾਲ।
ਹਾਂ, ਆਹ ਦੇਖੋ ਵੀਰ ਜੀ, ਆਹ ਪੈਕਿੰਗ ਬਣਾਈ ਹੈ ਇਹਦੀ, ਇਹਦੀ ਰਜਾਈ ਬਣਾਈ ਹੈ ਜੀ। ਆਹ ਦੇਖੋ, ਤੁਹਾਨੂੰ ਖੋਲ ਕੇ ਫਿਰ ਦਿਖਾਵਾਂਗੇ। ਆਹ ਰਜਾਈ ਦੀ ਪੈਕਿੰਗ ਹੈ ਜੀ। ਆਹ ਆਹ ਪੀਸ ਬਣਾਇਆ ਜੀ ਇਹਦਾ, ਮਤਲਬ ਚਾਦਰ ਹੈ ਜੀ ਇਹ। ਆਹ ਦੇਖੋ ਜੀ, ਆਹ ਚੀਜ਼ ਹੈ ਜੀ ਚਾਦਰ ਦੀ, ਆਹ ਚਾਦਰ ਨੂੰ ਬਣਾਈ ਹੋਈ ਹੈ ਜੀ। ਐ ਪੈਕਿੰਗ ਕੀਤੀ ਹੋਈ ਹੈ ਬਾਈ, ਬਹੁਤ ਵਧੀਆ ਪੈਕਿੰਗ ਵੀ ਬਹੁਤ ਵਧੀਆ ਕੀਤੀ ਹੈ। ਪੈਕਿੰਗ ਵੀ ਪਹਿਲਾਂ ਬਾਈ ਬਹੁਤ ਸੋਹਣੀ ਬਣਾਈ ਹੈ ਪੈਕਿੰਗ। ਆਹ ਫੜਿਓ ਮਾੜਾ ਇੱਕ ਬਾਈ ਜੀ ਹੋਰ ਦੇਖ ਲਓ, ਚੈੱਕ ਕਰ ਲਓ ਸਮਾਰ ਕੇ ਬਾਈ ਜੀ ਚਾਦਰ। ਬਾਈ ਛੱਡਣ ਵਾਲਾ ਛੱਡਣ ਵਾਲੀ ਆਈਟਮ ਨਹੀਂ ਹੈਗੀ ਵੀਰ ਜੀ ਇਹ, ਪੂਰੀ ਵਧੀਆ ਕੁਆਲਿਟੀ ਹੈ, ਪੂਰਾ ਵਧੀਆ design ਹੈ। ਕੱਪੜਾ ਬਾਈ ਜੀ ਦੇਖ ਕੇ ਪਤਾ ਲੱਗਦਾ, ਕੱਪੜਾ ਬਹੁਤ ਹੀ ਵਧੀਆ ਪੋਲਾ ਤੇ ਬਹੁਤ ਹੀ ਵਧੀਆ ਕੱਪੜਾ, ਮਖਮਲ ਵਰਗਾ ਕੱਪੜਾ ਜੀ। ਇਹ ਸਾਈਜ਼ ਵੀ ਬਾਈ ਜੀ ਭਾਵੇਂ ਸਾਢੇ ਛੇ ਫੁੱਟ ਤੇ ਲਾਓ, ਭਾਵੇਂ ਛੇ ਫੁੱਟ ਤੇ ਲਾਓ, ਜਿੰਨੇ ਤੇ ਮਰਜ਼ੀ ਲਾਓ। ਜਿਹੜੇ ਵੀਰ ਜੀ ਦੇ ਸਿਰਹਾਣੇ ਆ, ਸਿਰਹਾਣੇ ਦੇਖੋ ਵੀਰ ਜੀ, ਆਹ ਪੈਕਿੰਗ ਸਿਰਹਾਣੇ ਦੀ ਕੀਤੀ ਹੋਈ ਹੈ। ਨਾਲ ਦੋ ਦਿੱਤੇ ਆ, ਪਿੱਲੋ ਦਿੱਤੇ ਆ ਜੀ, ਆਹ ਦੋ ਸਿਰਹਾਣੇ ਦਿੱਤੇ ਨਾਲ ਜੀ ਦੇ। ਆਹ ਦੇਖੋ ਜੀ, ਆਹ ਦੇਖੋ ਜੀ, ਇਹ ਆਹ ਇਹਦੀ ਦਿੱਤੀ ਹੈ ਜੀ ਰਜਾਈ। ਆਪਾਂ ਹੁਣ ਇਹਦੀ ਰਜਾਈ ਵੀ ਦਿਖਾ ਦਈਏ ਜੀ। ਰਜਾਈ ਬਾਈ ਜੀ ਪੋਲੀ ਅਜਮਾ ਹੈ, ਕੀ ਅੰਤਾ ਜੀ ਕਰਦਾ ਵੀ ਬਾਈ ਜਿਹਨੂੰ ਕਰਾਂ ਦਿਖਾ ਦਈਏ ਬਾਈ, ਉਹ ਲੈ ਬਿਨਾਂ ਨਹੀਂ ਹਟ ਸਕਦਾ ਬਾਈ ਜੀ, ਜ਼ਿੰਮੇਵਾਰੀ ਆਪਣੀ। ਦੇਖੋ ਬਾਈ ਜੀ ਦਾ ਰੇਟ, ਇਹਦਾ ਰੇਟ ਵੀਰ ਜੀ ਸਾਢੇ ਚੌਦਾਂ ਸੌ ਰੁਪਿਆ ਰੇਟ ਹੈ ਵੀਰ ਜੀ। ਦੁਕਾਨਦਾਰੀ ਵਾਸਤੇ ਲਾਵਾਂਗੇ ਲੈਸ। ਇੱਕ ਵੀਰ ਜੀ ਜਿਹਨੇ ਪਾਰਸਲ ਬਣਵਾਉਣਾ ਹੋਇਆ, ਭਿਜਵਾਉਣੀ ਮੰਗਵਾਉਣੀ ਹੋਈ ਕਿਤੇ, ਤਾਂ ਸਾਨੂੰ ਦੱਸ ਦਿਓ ਬਾਈ ਜੀ। ਇਕੱਲਾ ਇਕੱਲਾ ਪੀਸ ਵੀ, ਇਕੱਲੀ ਚਾਦਰ ਦਾ ਇਹਦਾ ਇਕੱਲਾ ਇਕੱਲਾ ਪੀਸ ਵੀ ਪਹੁੰਚਦਾ ਕਰ ਸਕਦੇ ਆ। ਫੋਨ ਚੱਲ ਰਿਹਾ ਆਪਣਾ, ਸਕਰੀਨ ਤੇ ਕਨੈਕਟ ਕਰ ਲਿਓ ਬਾਈ ਜੀ। ਜਿਹੜੀ ਇਹਦੀ ਕੁਆਲਿਟੀ ਹੈ, ਇਹ ਬਹੁਤ ਹੀ ਇੱਕ ਨੰਬਰ ਤੇ ਕੁਆਲਿਟੀ ਮੰਗਾਈ ਹੈ ਬਾਈ ਜੀ, ਪੂਰੀ ਵਧੀਆ ਕੰਪਨੀ ਦੀ ਚੀਜ਼ ਹੈ ਜੀ ਤੇ ਇੱਕ ਨੰਬਰ ਕੁਆਲਿਟੀ ਹੈ। ਸਾਢੇ ਚੌਦਾਂ ਸੌ ਰੁਪਿਆ ਰੇਟ ਹੈ ਜੀ ਇਹਦਾ। ਦੁਕਾਨਦਾਰੀ ਵਾਸਤੇ ਆਪਾਂ ਲਾਵਾਂਗੇ ਲੈਸ ਵੀਰ ਜੀ। ਇੱਕ ਵੀ ਜੀ ਸ਼ੇਅਰ ਤੇ ਸਬਸਕ੍ਰਾਈਬ ਚੱਲਦੀ ਚੱਲਦੀ ਵੀਡੀਓ ਵੀ ਨਾ ਜ਼ਰੂਰ ਕਰਿਆ ਕਰੋ। ਤੇ ਬਾਈ ਜੀ ਆਹ ਚੈੱਕ ਕਰ ਲਓ ਇਹਦਾ, ਆਹ ਦੇਖੋ ਰੰਗ ਚੈੱਕ ਕਰੋ ਬਾਈ ਜੀ ਇਹਨਾਂ ਦੇ ਪਹਿਲਾਂ ਦੇਖੋ। ਆਹ ਚੀਜ਼ ਹੈ ਬਾਈ ਜੀ, ਦੇਖੋ ਜਿਵੇਂ ਆਹ ਚੀਜ਼ ਹੈ। ਆਹ ਦੇਖੋ ਵੀਰ ਜੀ, ਕੱਲੀ ਕੱਲੀ ਪੈਕਿੰਗ ਹੈ ਬਾਈ ਜੀ, ਕੱਲਾ ਕੱਲਾ ਵਿੱਚ ਇਹਦੇ ਇੱਕ ਇੱਕ ਪੀਸ ਹੈ ਬਾਈ ਜੀ ਕੱਲਾ। ਆਹ ਦੇਖੋ, ਆਹ ਦੇਖੋ ਚੈੱਕ ਕਰੋ ਬਾਈ ਜੀ, ਆਹ ਦੇਖੋ ਬਾਈ, ਆਹ ਆਹ ਸਾਈਜ਼ ਹੈ ਬਾਈ ਜੀ। ਆਹ ਦੇਖੋ ਵੀਰ ਜੀ, ਆਹ ਆਹ ਚੀਜ਼ ਹੈ ਵੀਰ ਜੀ, ਬਹੁਤ ਸੋਹਣਾ ਕੁਆਲਿਟੀ ਹੈ ਬਾਈ ਜੀ, ਪੂਰੀ ਵਧੀਆ। ਤੇ ਇੱਕ ਆਪਾਂ ਇਹ ਵੀ ਕਹਿੰਦੇ ਵੀ ਜੇ ਤੂੰ ਤੂੰ ਨਰਮ ਹੋਊ, ਨਰਮ ਹੋਣਾ ਨਰਮ ਵੀ ਮਿਲ ਜੂ, ਪਰ ਐਂ ਵੀ ਇਹਦੀ ਕੁਆਲਿਟੀ ਬਹੁਤ ਵਧੀਆ ਆਪਣੇ ਕੋਲੇ। ਇੱਕ ਵੀ ਜੀ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਆਪਣੇ ਕੋਲੇ ਸ਼ਿਮਰ ਹੈ ਜੀ, ਸ਼ਿਮਰ ਦੀ ਕਾਟਨ ਆਈ ਹੈ। ਅੱਜ ਮਾਲ ਇਹਦੇ ਨਾਲ ਦਾ ਹੋਰ ਆ ਗਿਆ, ਪਹਿਲਾਂ ਵੀ ਬਹੁਤ ਵੇਚੀ ਜਾਂਦੇ, ਬਹੁਤ ਜ਼ਿਆਦਾ ਡਿਮਾਂਡ ਹੈ ਜੀ ਇਹਦੀ। ਆ ਦੇਖੋ, ਕੁਆਲਿਟੀ ਬਾਈ ਜੀ ਬਹੁਤ ਹੀ ਸੋਹਣੀ ਕੁਆਲਿਟੀ ਹੈ, ਚੈੱਕ ਕਰੋ। ਇਹ ਸ਼ਿਮਰ ਹੈ ਬਾਈ ਜੀ, ਸ਼ਿਮਰ ਤੇ ਕਾਟਨ ਹੈ, ਸ਼ਿਮਰ ਬਹੁਤ ਵਧੀਆ। ਕੋਈ ਇਹਦੇ ਬਾਈ ਜੀ ਲਾਈਨਿੰਗ ਨਹੀਂ ਲੱਗਦੀ, ਕੁਝ ਨਹੀਂ ਲੱਗਦਾ। ਕੱਪੜੇ ਦੀ ਕੁਆਲਿਟੀ ਇਹ ਬਹੁਤ ਹੀ ਵਧੀਆ ਪਿਆਰੀ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ ਹੈ। ਇਹ ਚੈੱਕ ਕਰ ਲਓ ਬਾਈ ਜੀ, ਰਸ਼ੀਅਨ ਕੰਪਨੀ ਦੀ ਹੈ, ਇੱਕ ਨੰਬਰ ਬ੍ਰਾਂਡਡ ਕੰਪਨੀ ਹੈ। ਇਹ ਨਹੀਂ ਹੈ ਦੇਸੀ ਨਹੀਂ ਹੈਗੀ, ਰਸ਼ੀਅਨ ਦੀ ਹੈ। ਸ਼ਿਮਰ ਕਾਟਨ ਹੈ ਬਾਈ ਜੀ ਇਹ। ਇਹ ਆਹ ਤੁਹਾਨੂੰ ਇੱਕ ਵਾਰੀ ਖੋਲ ਕੇ ਵੀ ਦਿਖਾਉਣਾ, ਚੈੱਕ ਕਰਾਉਣੇ ਆ ਬਾਈ ਜੀ ਵੀ ਕੀ ਗੱਲ ਬਾਤ ਹੈ ਜੀ। ਇਹ ਕਰੋ ਚੈੱਕ ਵੀਰੇ, ਆਜੋ। ਕੱਪੜੇ ਦੀ ਬਾਈ ਜੀ ਨਾ ਫੁੱਲ ਜ਼ਿੰਮੇਵਾਰੀ ਹੈ, ਫੁੱਲ ਜਮਾ, ਬਹੁਤ ਹੀ ਵਧੀਆ ਕੱਪੜਾ ਇਹ। ਇਹ ਕੁਆਲਿਟੀ ਚੈੱਕ ਕਰੋ, ਦੇਖੋ ਬਾਈ ਜੀ ਕੱਪੜਾ ਬਾਈ ਜੀ ਬਹੁਤ ਹੀ ਮੁਲਾਇਮ ਕੱਪੜਾ ਬਾਈ ਜੀ ਇਹ। ਇਹ ਸ਼ਿਮਰ ਕਾਟਨ ਵੱਜਦਾ ਬਾਈ ਜੀ, ਕੋਈ ਇਹਦੇ ਲਾਈਨਿੰਗ ਨਹੀਂ ਲੱਗਦੀ, ਕੁਝ ਨਹੀਂ ਲੱਗਦਾ ਬਾਈ ਜੀ। ਪੂਰਾ ਵਧੀਆ ਬ੍ਰਾਂਡਡ ਮਾਲ ਹੈ, ਆਲ ਓਵਰ ਕੱਪੜਾ ਬਾਈ ਜੀ। ਡੇਢ ਦਾ ਪਣਾ ਸਾਢੇ ਤਿੰਨ ਮੀਟਰ ਕੱਟ ਦੇਵਾਂਗੇ ਜੀ, ਫੁੱਲ ਸੂਟ ਦੀ ਕੱਟ ਹੈ ਜੀ ਦਾ। ਇਹਦਾ ਰੇਟ ਵੀ ਜੀ ਆਪਾਂ ਨੂੰ ਗਿਆਰਾਂ ਸੌ ਰੁਪਿਆ ਵੇਚਦੇ ਆ ਬਾਈ ਜੀ। ਕੋਈ ਗੱਲ ਨਹੀਂ, ਆਪਣਾ ਚੱਲੀ ਜਾਂਦਾ ਸਕਰੀਨ ਨੰਬਰ ਚੱਲੀ ਜਾਂਦਾ ਤੇ ਆਪਣੇ ਨਾਲ ਫੋਨ ਤੇ ਕਨੈਕਟ ਕਰ ਲਿਓ, ਕੋਈ ਨਹੀਂ ਘਾਟਾ ਵਾਧਾ ਹੋ ਜੂ, ਕੋਈ ਗੱਲ ਨਹੀਂ। ਇਹ ਇਹਦਾ ਜਿਹੜਾ ਮਾਲ ਹੈ ਇੱਕ ਨੰਬਰ ਬ੍ਰਾਂਡਡ ਹੈ ਜੀ, ਵਧੀਆ। ਇਹ ਕਾਟਨ ਸਿਮਰ ਹੈ ਜੀ। ਤੇ ਆਪਾਂ ਬਾਰ-ਬਾਰ ਇਹੀ ਦੱਸਦੇ ਹਾਂ ਵੀਰ ਜੀ, ਮਾਲ ਦੇਖੋ ਆਪਣੇ ਕੋਲ ਕਾਟਨ ਬਹੁਤ ਵੱਡੀ ਪੱਧਰ ਤੇ ਹੈ, ਲੀਜ਼ੀ ਬੀਜੀ ਕੁੜਤਾ ਪਜਾਮਾ ਬਹੁਤ ਵੱਡੀ ਪੱਧਰ ਤੇ ਆਪਣੇ ਕੋਲੇ। ਜਿਹਨੂੰ ਵੀ ਲੋੜ ਆ ਦੁਕਾਨਦਾਰ ਨੂੰ ਵੀਰ ਜੀ, ਸਕਰੀਨ ਤੇ ਨੰਬਰ ਚੱਲ ਰਿਹਾ ਹੈ। ਇੱਕ ਤਾਂ ਬਾਈ ਜੀ ਸ਼ੇਅਰ ਬਾਈ ਬਣ ਕੇ ਬਹੁਤ ਜ਼ਿਆਦਾ ਕਰਿਆ ਕਰੋ, ਜਿਹਦਾ ਹਿਸਾਬ ਹੀ ਨਾ ਰਿਹਾ ਕਰੇ। ਇੱਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਬਣ ਕੇ, ਕਿਉਂਕਿ ਇਹਦੇ ਨਾਲ ਸਾਡਾ ਵੀ ਸਾਡਾ ਵੀ ਹੌਸਲਾ ਵੱਧਦਾ। ਇਸ ਗੱਲ ਤੇ ਪਤਾ ਲੱਗਦਾ ਵੀ ਹਾਂ ਸਾਡਾ ਇਹ ਮਾਲ ਲੋਕ ਚੈੱਕ ਕਰਦੇ ਆ, ਲੋਕ ਦੇਖਦੇ, ਗਾਹਾਂ ਦੀ ਗਾਹਾਂ ਚੈੱਕ ਕਰਿਆ ਕਰੋ ਬਾਈ ਜੀ, ਦੱਸਿਆ ਕਰੋ ਭੈਣ ਭਰਾਵਾਂ ਨੂੰ, ਇੱਕ ਵਾਰੀ ਜ਼ਰੂਰ ਆ ਕੇ ਚੈੱਕ ਕਰੋ। ਕੁਆਲਿਟੀ ਇੱਕ ਨੰਬਰ ਬਾਈ ਜੀ, ਰੇਟ ਵਾਜਬ ਕਰਦੇ ਹਾਂ ਆਪਾਂ, ਤੇ ਗਾਹਾਂ ਦੀ ਗਾਹਾਂ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।